ਆਹ ਖਬਰ ਪੜ੍ਹ ਲਈ ਹੋਣੀ ਨਾ ਪਿੱਛੇ ਜਿਹੇ, ਕਿਸੇ ਕੁੜੀ ਦਾ ਰੇਪ ਹੋਇਆ। ਕੋਈ ਨਹੀਂ, ਪਹਿਲਾਂ ਵੀ ਹੁੰਦਾ ਹੀ ਆ, ਆਪਾਂ ਸਕਰੋਲ ਕਰਕੇ ਚੱਲ ਛੱਡ, ਕੋਈ ਗੱਲ ਨਹੀਂ। ਆਹੀ ਫੁੱਦੂ ਸੋਚ ਨੇ ਨਾ ਤੁਹਾਨੂੰ ਮਾਰਿਆ ਪਿਆ, ਤੁਹਾਡੀ ਅੰਦਰ ਦੀ ਮਰਦਾਨਗੀ ਖਤਮ ਕੀਤੀ ਐ ਐਸੇ ਫੁੱਦੂ ਸੋਚ ਨੇ, ਠੀਕ ਹੈ। ਤੁਹਾਡੀ ਗੱਲ ਕਰਦਾ ਮੈਂ ਸਾਰਿਆਂ ਦੀ। ਤੁਸੀਂ ਜਿੰਨੀਆਂ ਨੰਗੀਆਂ ਕੁੜੀਆਂ ਨੱਚਦੀਆਂ ਫਿਰਦੀਆਂ, ਸਾਰੀਆਂ ਸ਼ੇਅਰ ਕਰ ਦੇਣੀਆਂ ਇੱਕ ਦੂਜੇ ਨੂੰ ਵੀ ਲੈ ਤੂੰ ਵੀ ਦੇਖ ਲੈ ਤੇ ਤੂੰ ਵੀ। ਆਹ ਨਹੀਂ ਭੇਜਣੀ ਵੀ ਲੈ ਕਿਸੇ ਕੁੜੀ ਦਾ ਰੇਪ ਹੋ ਗਿਆ ਯਾਰ, ਸਾਡੀ ਕੀ ਕੱਲ੍ਹ ਨੂੰ ਧੀ ਭੈਣ ਨਾਲ ਵੀ ਹੋ ਸਕਦਾ, ਅਸੀਂ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਆਵਾਜ਼ ਚੱਕ ਲਈਏ, ਕਿਤੇ ਕੁਛ ਕਰ ਲਈਏ, ਕੋਈ ਇਹੋ ਜਿਹਾ ਕਾਨੂੰਨ ਬਣ ਜਾਵੇ ਜਿਹਦੇ ਵਿੱਚ ਕਦੀ ਰੇਪ ਨਾ ਹੋਵੇ। ਪਰ ਨਹੀਂ, ਆਪਾਂ ਸਕਰੋਲਿੰਗ ਕਰੀ ਜਾਣੀ, ਆਪਾਂ ਨੂੰ ਫ੍ਰੀ ਦਾ ਰਾਸ਼ਨ ਮਿਲੀ ਜਾਂਦਾ, ਆਪਾਂ ਨੂੰ ਫ੍ਰੀ ਦਾ ਕਿਰਾਇਆ ਆ, ਠੀਕ ਆ, ਆਪਣਾ ਘਰ ਬਾਰ ਫ੍ਰੀ ਆ, ਆਪਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਕਰਤਾ, ਠੀਕ ਹੈ ਜੀ। ਆਪਾਂ ਨੂੰ ਬੇਰੁਜ਼ਗਾਰੀ ਦੇ ਨਾਂ 'ਤੇ ਬਸ ਧੱਬਾ ਲੱਗਿਆ ਪਿਆ ਆ। ਇਹ ਚੀਜ਼ਾਂ ਚੱਲੂਗੀਆਂ, ਫ੍ਰੀ ਮਿਲੀ ਜਾਵੇ ਜੋ ਮਿਲਦਾ ਆ, ਰੇਪ ਕੇਸ ਹੋਈ ਜਾਣ, ਹੁੰਦੇ ਆ, ਕੋਈ ਗੱਲ ਨਹੀਂ, ਚੱਲਦੇ ਹੀ ਆ, ਫੇਰ ਕੀ ਆ, ਆਪਾਂ ਨੇ ਕਿਹੜਾ ਘਰ ਦੀ ਇੱਜ਼ਤ ਗਈ ਆ, ਕੋਈ ਫਰਕ ਨਹੀਂ ਹੈਗਾ ਕਿਸੇ ਨੂੰ। ਆਹੀ ਫੁੱਦੂ ਸੋਚ ਨੇ ਨਾ ਸਾਰਾ ਸਿਸਟਮ ਖਰਾਬ ਕੀਤਾ ਆ, ਸਾਰੇ ਦਾ ਸਾਰਾ ਸਿਸਟਮ, ਠੀਕ ਹੈ। ਇਕੱਠੇ ਹੋ ਜਾਓ, ਆਵਾਜ਼ ਚੱਕ ਲਓ, ਨਹੀਂ ਤਾਂ ਕੱਲ੍ਹ ਨੂੰ ਇਹ ਕੰਮ ਤੁਹਾਡੀ ਆਪਣੀ ਭੈਣ ਨਾਲ ਵੀ ਹੋ ਸਕਦਾ। ਜਿੰਨਾ ਛੇਤੀ ਹੋ ਸਕਦੇ ਆ ਸਾਵਧਾਨ ਹੋ ਜਾਓ, ਆਪਣੇ ਆਪ ਨੂੰ ਆਵਾਜ਼ ਬੁਲੰਦ ਕਰ ਲਓ ਤਾਂ ਕਿ ਇਹ ਗੱਲਾਂ ਨਾ ਹੀ ਹੋਣ। ਮੈਨੂੰ ਨਹੀਂ ਪਤਾ ਤੁਹਾਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ ਇਸ ਰੇਪ ਨਾਲ, ਪਰ ਮੈਨੂੰ ਬਹੁਤ ਫਰਕ ਪੈਂਦਾ। ਇਸੇ ਕਰਕੇ ਮੈਂ ਵੀਡੀਓ ਬਣਾਉਣਾ ਤੇ ਤੁਹਾਨੂੰ ਲੱਖ ਦੀਆਂ ਲਾਹਨਤਾਂ ਜਿਹੜੇ ਤੁਸੀਂ ਘਰੇ ਬੁਜ਼ਦਲਾਂ ਵਾਂਗੂ ਬੈਠੇ ਜੇ, ਠੀਕ ਆ। ਕੁਛ ਕਰ ਲਓ, ਇਹੋ ਜਿਹੀਆਂ ਗੱਲਾਂ ਸ਼ੇਅਰ ਕਰ ਦਿਆ ਕਰੋ, ਨਾ ਕਿ ਉਹ ਨੰਗਾ ਨਾਚ ਜਿਹੜਾ ਅੱਜ ਕੱਲ੍ਹ ਚੱਲਦਾ ਹੀ ਚੱਲਦਾ ਹੈ, ਠੀਕ ਹੈ। ਥੋੜ੍ਹੀ ਅਕਲ ਕਰੋ, ਆਪਣਾ ਦਿਮਾਗ ਵਰਤ ਲਓ। ਭੈਣ ਚੋ ਇਹਨਾਂ ਨੇ ਕੁਛ ਨਹੀਂ ਦੇਣਾ ਹੈਗਾ। ਸਰਕਾਰਾਂ ਤੁਹਾਨੂੰ ਫ੍ਰੀ ਦੇਈ ਜਾਂਦੀਆਂ, ਤੁਸੀਂ ਫ੍ਰੀ ਦੇ, ਹੁਣ ਮੈਂ ਤੁਹਾਨੂੰ ਕਹਾਂਗੀ, ਅਕਲ ਕਰੋ ਤੇ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੀਆਂ ਵੀ ਤੁਹਾਡੇ ਕੋਲ ਖਬਰਾਂ ਆਉਂਦੀਆਂ ਆਪਣੀਆਂ, ਇਹੋ ਜਿਹੀਆਂ ਖਬਰਾਂ ਉਹਨਾਂ ਤੱਕ ਪਹੁੰਚਾਇਆ ਕਰੋ ਤਾਂ ਕਿ ਕੋਈ ਆਵਾਜ਼ ਬੁਲੰਦ ਹੋ ਸਕੇ। ਕਿਉਂਕਿ ਰੇਪ ਅੱਜ ਨਹੀਂ, ਮੈਂ ਡੇਲੀ ਜਦੋਂ ਵੀ ਅਖਬਾਰ ਪੜ੍ਹਦਾ ਕੋਈ ਨਾ ਕੋਈ ਰੇਪ ਕੇਸ ਹੋਇਆ ਹੀ ਹੁੰਦਾ, ਠੀਕ ਆ। ਇਹੋ ਜਿਹੀਆਂ ਖਬਰਾਂ ਨੂੰ ਸ਼ੇਅਰ ਕਰਿਆ ਕਰੋ, ਨਾ ਕਿ ਉਹ ਜਿਹੜਾ ਨੰਗੇ ਨਾਚ ਕਰਦੀਆਂ।